27 ਸਾਲਾਂ ਬਾਅਦ ਵਿਛੜਿਆ ਪਤੀ ਉਸ ਦੀ ਘਰਵਾਲੀ ਨੂੰ ਮਿਲਿਆ। ਪਤਨੀ ਦੇਖ ਕੇ ਉਸ ਨੂੰ ਦੰਗ ਰਹਿ ਗਈ ਹੈ। ਅਕਸਰ ਤੁਸੀਂ ਸੁਣਿਆ ਹੋਣਾ, ਲੋਕ ਕਹਿੰਦੇ ਹੋਣਗੇ ਕਿ ਕੁੰਭ ਦੇ ਮੇਲੇ 'ਚ ਵਿਛੜ ਗਏ ਸੀ ਇੱਕ ਦੂਸਰੇ ਨੂੰ, ਸ਼ਾਇਦ ਇਹ ਕਈ ਵਾਰੀ ਮਜ਼ਾਕ ਵੀ ਲੋਕ ਕਰਦੇ ਆ। ਹੁਣ ਇਹ ਕਹਾਵਤ, ਇਹ ਕਹਾਣੀ ਬਿਲਕੁਲ ਸੱਚ ਸਾਬਤ ਹੁੰਦੀ ਜਾਪ ਰਹੀ ਹੈ। ਝਾਰਖੰਡ ਦਾ ਇੱਕ ਪਰਿਵਾਰ, ਉਸ ਪਰਿਵਾਰ ਨੇ ਪ੍ਰਯਾਗਰਾਜ ਦੇ ਵਿੱਚ ਚੱਲ ਰਹੇ ਮਹਾਕੁੰਭ ਮੇਲੇ 'ਚ 27 ਸਾਲਾਂ ਬਾਅਦ ਆਪਣੇ ਪਰਿਵਾਰ ਦੇ ਗੁਆਚੇ ਮੈਂਬਰ ਨੂੰ ਲੱਭਣ ਦਾ ਦਾਅਵਾ ਕੀਤਾ ਹੈ। ਉਹ ਸਾਧ ਦੇ ਭੇਸ ਵਿੱਚ ਮਿਲਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ 1998 ਦੇ ਵਿੱਚ ਲਾਪਤਾ ਹੋਏ ਗੰਗਾ ਸਾਗਰ ਯਾਦਵ ਹੁਣ ਸਾਧੂ ਬਣ ਚੁੱਕੇ ਹੈ, ਜਿਨ੍ਹਾਂ ਨੂੰ ਲੋਕ ਬਾਬਾ ਰਾਜਕੁਮਾਰ ਦੇ ਨਾਮ ਨਾਲ ਜਾਣਦੇ ਹੈ। ਉਮਰ ਉਸ ਦੀ ਤਕਰੀਬਨ ਹੁਣ 65 ਵਰ੍ਹੇ ਹੈ। ਗੰਗਾ ਸਾਗਰ 1998 ਵਿੱਚ ਪਟਨਾ ਜਾਣ ਤੋਂ ਬਾਅਦ ਅਚਾਨਕ ਲਾਪਤਾ ਹੋ ਗਿਆ ਸੀ ਅਤੇ ਮੁੜ ਕੇ ਉਸ ਦੀ ਕੋਈ ਉੱਘ ਸੁੱਘ ਜਾਂ ਖਬਰ ਨਹੀਂ ਸੀ ਮਿਲ ਸਕੀ। ਉਹਨਾਂ ਦੀ ਪਤਨੀ ਧਨਵਾ ਦੇਵੀ ਨੇ ਇਕੱਲੇ ਹੀ ਆਪਣੇ ਦੋ ਪੁੱਤਰਾਂ ਨੂੰ ਪਾਲਿਆ। ਕੁੰਭ ਮੇਲੇ ਵਿੱਚ ਪਤਨੀ ਆਪਣੇ ਪਤੀ ਨੂੰ ਸਾਧੂ ਦੇ ਭੇਸ ਵਿੱਚ ਦੇਖ ਕੇ ਦੰਗ ਰਹਿ ਗਈ। ਪਰਿਵਾਰ ਦਾ ਦਾਅਵਾ ਇਹ ਹੈ ਕਿ ਉਹਨਾਂ ਨੇ ਬਾਬਾ ਰਾਜਕੁਮਾਰ ਦੇ ਰੂਪ ਦੇ ਵਿੱਚ ਆਪਣੇ ਗੰਗਾ ਸਾਗਰ ਯਾਦਵ ਨੂੰ ਪਛਾਣ ਲਿਆ, ਪਰ ਸਾਧੂ ਨੇ ਆਪਣੀ ਪੁਰਾਣੀ ਪਛਾਣ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ ਹੈ। ਬਾਬਾ ਰਾਜਕੁਮਾਰ ਨੇ ਖੁਦ ਨੂੰ ਵਾਰਾਣਸੀ ਦਾ ਸਾਧੂ ਦੱਸਦੇ ਹੋਏ ਕਿਹਾ ਕਿ ਉਹਨਾਂ ਦਾ ਗੰਗਾ ਸਾਗਰ ਦੇ ਨਾਲ ਕੋਈ ਦੂਰ ਦੂਰ ਦਾ ਵੀ ਸੰਬੰਧ ਨਹੀਂ ਹੈ। ਉਹਨਾਂ ਦੇ ਨਾਲ ਮੌਜੂਦ ਇੱਕ ਸਾਧਨੀ ਨੇ ਇਸ ਗੱਲ ਦਾ ਸਮਰਥਨ ਵੀ ਕਰ ਦਿੱਤਾ ਹੈ। ਗੰਗਾ ਸਾਗਰ ਦੇ ਛੋਟੇ ਭਰਾ ਮੁਰਲੀ ਯਾਦਵ ਨੇ ਕਿਹਾ ਕਿ ਅਸੀਂ ਆਪਣੇ ਭਰਾ ਨੂੰ ਲੱਭਣ ਦੀ ਉਮੀਦ ਛੱਡ ਦਿੱਤੀ ਸੀ, ਪਰ ਹਾਲ ਹੀ ਵਿੱਚ ਸਾਡੇ ਇੱਕ ਰਿਸ਼ਤੇਦਾਰ ਨੇ ਕੁੰਭ ਦੇ ਮੇਲੇ ਤੇ ਇੱਕ ਸਾਧੂ ਨੂੰ ਦੇਖਿਆ ਜੋ ਬਿਲਕੁਲ ਗੰਗਾ ਸਾਗਰ ਹੀ ਲੱਗ ਰਿਹਾ ਸੀ। ਉਸਨੇ ਉਸ ਦੀ ਤਸਵੀਰ ਖਿੱਚ ਕੇ ਸਾਨੂੰ ਭੇਜ ਦਿੱਤੀ। ਤਸਵੀਰ ਦੇਖ ਕੇ ਅਸੀਂ ਤੁਰੰਤ ਧਨਵਾ ਦੇਵੀ ਅਤੇ ਉਹਨਾਂ ਦੇ ਦੋ ਪੁੱਤਰਾਂ ਸਮੇਤ ਕੁੰਭ ਦੇ ਮੇਲੇ ਤੇ ਪਹੁੰਚ ਗਏ। ਹੁਣ ਪਰਿਵਾਰ ਕਿਵੇਂ ਦਾਅਵਾ ਕਰਦਾ ਹੈ ਕਿ ਇਹ ਸਾਡਾ ਹੀ ਪਰਿਵਾਰ ਦਾ ਜੀ ਹੈ? ਅਸਲ ਦੇ ਵਿੱਚ ਪਰਿਵਾਰ ਨੇ ਨਿਸ਼ਾਨ ਦੇਖਿਆ ਇੱਕ, ਉਹਨੂੰ ਲੈ ਕੇ ਇਹ ਦਾਅਵਾ ਕਰ ਰਹੇ ਨੇ। ਹਾਲਾਂਕਿ ਪਰਿਵਾਰ ਨੇ ਉਹਨਾਂ ਦੇ ਸਰੀਰ ਤੇ ਕੁਝ ਵਿਸ਼ੇਸ਼ ਨਿਸ਼ਾਨਾਂ ਨੂੰ ਆਧਾਰ ਬਣਾ ਕੇ ਇਹ ਦਾਅਵਾ ਕੀਤਾ ਕਿ ਇਹ ਗੰਗਾ ਸਾਗਰੀ ਹੈ। ਉਹਨਾਂ ਨੇ ਉਹਨਾਂ ਦੇ ਲੰਬੇ ਦੰਦ, ਮੱਥੇ ਤੇ ਸੱਟ ਦੇ ਨਿਸ਼ਾਨ, ਗੋਡੇ ਤੇ ਮੌਜੂਦ ਪੁਰਾਣੇ ਜ਼ਖਮ ਦਾ ਨਿਸ਼ਾਨ ਦਿਖਾਉਂਦੇ ਹੋਏ ਆਖਿਆ ਕਿ ਇਹ ਉਹੀ ਹੈ। ਪਰਿਵਾਰ ਨੇ ਕੁੰਭ ਮੇਲੇ ਦੀ ਪੁਲਿਸ ਤੋਂ ਇਸ ਮਾਮਲੇ ਵਿੱਚ ਮਦਦ ਮੰਗੀ ਹੈ ਅਤੇ DNA test ਕਰਵਾਉਣ ਦੀ ਮੰਗ ਵੀ ਕੀਤੀ ਹੈ ਤਾਂ ਕਿ ਵਿਅਕਤੀ ਦੀ ਅਸਲੀ ਪਛਾਣ ਸਾਬਤ ਕੀਤੀ ਜਾ ਸਕੇ। ਗੰਗਾ ਸਾਗਰ ਦੀ ਗੁੰਮਸ਼ੁਦਗੀ ਤੋਂ ਮਗਰੋਂ ਉਹਨਾਂ ਦਾ ਪਰਿਵਾਰ ਪੂਰੀ ਤਰ੍ਹਾਂ ਟੁੱਟ ਗਿਆ ਸੀ। ਉਹਨਾਂ ਦੇ ਵੱਡੇ ਪੁੱਤਰ ਦੀ ਉਮਰ ਉਸ ਸਮੇਂ ਸਿਰਫ 2 ਸਾਲ ਦੀ ਸੀ। ਹੁਣ ਇਹ ਵੇਖਣਾ ਬਾਕੀ ਹੈ ਕਿ DNA test ਤੋਂ ਸੱਚ ਸਾਹਮਣੇ ਆਵੇਗਾ ਜਾਂ ਇਹ ਪਰਿਵਾਰ ਦੀ ਗਲਤਫਹਿਮੀ ਹੈ।